ਨਿਕਲ ਜਾ ਬੱਲਿਆ, ਨਾਕਾ ਤਕੜਾ ਹੀ ਆ।
ਉਹ ਰੋਕ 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 ਕਾਕਾ, ਰੋਕ।
ਯਾਰ ਬਾਬਾ, ਰੋਕਣ ਹੀ ਲੱਗਾ ਸੀ, ਤੂੰ ਤਾਂ ਗਿੱਟੇ ਛਲਾ ਲੈਣੇ ਸੀ। ਮਸ਼ੀਨਰੀ ਨਾਲ ਮਜ਼ਾਕ ਨਹੀਂ ਕਰੀਦਾ ਕੋਈ।
ਕਾਕਾ, ਆਇਆ ਕਿੱਧਰੋਂ ਆ ਤੂੰ?
ਹਸਪਤਾਲ ਚੋਂ ਆਇਆ ਵਾਂ ਜਨਾਬ।
ਲੱਗਦਾ ਤਾਂ ਨਹੀਂ ਹਸਪਤਾਲ ਚੋਂ ਆਇਆ, ਟੌਰ ਤਾਂ ਬੜੀ ਕੱਢੀ ਆ।
ਉਹ ਸੌਣ ਲੱਗੇ, ਹਸਪਤਾਲ ਚੋਂ ਆਇਆ, ਕੱਪੜੇ ਤੂੰ ਉਦਾਂ ਪਾਏ, ਨਰਸਾਂ ਪਤਾ ਕਿੰਨੀਆਂ ਸੋਹਣੀਆਂ ਆ।
ਸਾਲਾ ਨਰਸਾਂ ਦਾ।
ਜਨਾਬ, ਏਦਾਂ ਥੱਪੜ ਕਾਹਤੋਂ ਮਾਰਦੇ ਆ? ਤੁਹਾਡੇ ਤੋਂ ਕੋਈ ਅਧਿਕਾਰ ਨਹੀਂ ਏਦਾਂ ਥੱਪੜ ਮਾਰਨ ਦਾ। ਐਲ ਐਲ ਬੀ ਕੀਤੀ ਮੈਂ ਵੀ। ਜਨਾਬ, ਏਦਾਂ ਮਾਰੋ ਨਾ, ਹੌਲੀ। ਦਿਖਾ ਦਿੰਦਾ ਲਾਇਸੈਂਸ ਜਨਾਬ, ਦਿਖਾ ਦਿੰਦਾ। ਉਹ ਨਹੀਂ ਨਹੀਂ ਜਨਾਬ, ਮੈਂ ਕਿੱਥੇ ਜਾਣਾ, ਉਹ ਗਲਤੀ ਨਾਲ ਰੇਸ ਦੱਬ ਹੋ ਗਈ ਆ। ਆਰੇ ਚਾਬੀ, ਚਾਬੀ ਵਿੱਚ ਆ ਯਾਰ, ਆਰੇ ਬਹਿ ਗਿਆ।
ਆਹ ਲਾਇਸੈਂਸਰ ਚੇਂਜ ਕੀਤਾ ਇਹਦਾ?
ਉਹ ਨਹੀਂ ਨਹੀਂ ਜਨਾਬ, ਇਹ ਓਰੀਜਨਲ ਆ, ਕੰਪਨੀ ਵੱਲੋਂ ਹੀ। ਆਪ ਚਲਾ ਕੇ ਦਿਖਾ ਦਿੰਦਾ।
ਸਾਲਿਆ ਫੁੱਦੂ ਬਣਾਉਣ ਦਿਆ।
ਮੋਟੀ ਚਾਲ ਮੋਟਾ ਪੈਸਾ, ਦਿਖਾ ਦੋ ਕੋਈ ਮਾਰੇ ਜੈਸਾ।
ਆ ਕਰਦਾ।
ਉਹ ਜਨਾਬ ਸੌਰੀ, ਕੰਪਨੀਆਂ ਹੀ ਥੋੜਾ ਤਾਂ ਦਵਾਇਆ ਕਾਇਮ ਕਰਨਾ ਪੈਂਦਾ ਨਾ। ਹਾਂਜੀ। ਉਹ ਬੁੱਗੇ ਯਾਰ, ਤੇਰੇ ਮਿਲਣ ਦੇ ਚੱਕਰ ਜਿੱਥੇ ਪੁਲਿਸ ਵਾਲਿਆਂ ਨੇ ਘੇਰ ਲਿਆ ਵਾ। ਚੱਲ ਮੈਂ ਸਕੈਨਰ ਭੇਜਦਾ ਵਾਂ, ਵੀਹ ਰੁਪਏ ਸੈਂਡ ਕਰ ਦੇ, ਕੂਲ ਮੁੱਕ ਗਈ ਆ। ਉਹ ਕੋਈ ਨਹੀਂ ਬੁੱਗੇ, ਇਹਨਾਂ ਨੂੰ ਮੈਂ ਆਪੇ ਦੇਖ ਲੈਣਾ, ਭਰਾ ਆਪਣੇ। ਕੋਈ ਨਹੀਂ ਜਨਾਬ। ਉਹ ਜਨਾਬ, ਜਾ ਲੈਣ ਦੋ ਯਾਰ, ਪਲੀਜ਼, ਗੋਡ ਪ੍ਰੋਮਿਸ, ਅੱਗੇ ਤੋਂ ਕਦੀ ਨਹੀਂ ਦੇਖਦਾ, ਪਲੀਜ਼। ਹਾਂਜੀ, ਨਹੀਂ ਜੇ ਦਿਖਿਆ ਤਾਂ ਮਾਰ ਦਿਓ, ਗੱਲ ਖਤਮ। Thank you.